ਇੱਕ ਭਰਾਵੋ, ਜਿਹੜੀ ਸਿੱਖ ਕੌਮ ਹੈ, ਇੱਕ ਵੱਖਰੀ ਕੌਮ ਹੈ, ਠੀਕ ਹੈ। ਪਰ ਲੋਕ ਇਹ ਚੀਜ਼ ਤੋਂ ਹੁਣ ਮੁਨਕਰ ਹੋ ਗਏ, ਲੋਕ ਭੱਜ ਗਏ। ਲੋਕ ਜਿਹੜੀ ਸਿੱਖ ਕੌਮ ਹੈ, ਵੱਖਰੀ ਕੌਮ ਕਿਉਂ ਹੈਗੀ? ਹੁਣ ਤੁਸੀਂ ਦੇਖ ਲਓ ਕਿੰਨੀਆਂ ਕੁੜੀਆਂ ਦੇ ਰੇਪ ਹੋ ਰਹੇ ਨੇਗੇ। ਜਿਹੜੇ ਭਾਰਤ ਦਾ ਕਾਨੂੰਨ ਹੈ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦੇ ਰਿਹਾ, ਪਰ ਖਾਲਸਾ ਜਿਹੜਾ ਉਹਨੂੰ ਸਜ਼ਾ ਜ਼ਰੂਰ ਦਿੰਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਇੱਕ ਬੂਬਨੇ ਸਾਧ ਨੂੰ ਦੇਖ ਲੈ, ਉਹਨੇ ਮਤਲਬ ਵੀ ਉਹਦਾ ਕਾਲਾ ਚਿੱਠਾ ਫਰੋਲਿਆ, ਉਹਨੇ ਕੁੜੀਆਂ ਦੇ ਕਿੰਨੇ ਰੇਪ ਕੀਤੇ ਨੇਗੇ ਤੇ ਉਹ ਚੀਜ਼ ਸਾਰੀ ਕੱਢ ਕੇ ਲੈ ਕੇ ਆਇਆ, ਠੀਕ ਹੈ। ਤਿੰਨ ਚਾਰ ਕੁੜੀਆਂ ਨਾਲ ਜਿਹੜਾ ਸੰਬੰਧ ਉਹਦੇ ਬਣਾਏ ਹੋਏ ਸੀ। ਸਭ ਤੋਂ ਮਾੜੀ ਗੱਲ ਹੈ ਨਾ ਜਿਹੜੀ, ਉਹ ਗੁਰੂ ਦੀ ਹਜ਼ੂਰੀ ਦੇ ਵਿੱਚ ਜਿੱਥੇ ਕਿ ਗੁਟਕਾ ਸਾਹਿਬ ਆ, ਗੁਰੂ ਦੀ ਬਾਣੀ ਰੱਖੀ ਹੋਈ ਹੈ, ਤੇ ਉਹ ਉੱਥੇ ਦੇਖ ਲਓ ਤੁਸੀਂ, ਉਹ ਭੋਰੇ ਦੇ ਵਿੱਚ ਹੀ ਉੱਥੇ ਕੁੜੀਆਂ ਨਾਲ ਸੰਬੰਧ ਬਣਾਈ ਜਾਂਦਾ ਗਾ। ਤੇ ਉਹ ਸਾਧ ਦਾ ਜਿਹੜਾ ਸਾਰਾ ਕਾਲਾ ਚਿੱਠਾ ਕੱਢ ਕੇ ਲੈ ਕੇ ਆਇਆ ਤੇ ਉਹਦੇ ਉੱਤੇ ਕੁੜੀ ਦੀ ਮਦਦ ਕਰਕੇ ਉਹਦੇ ਉੱਤੇ ਪਰਚਾ ਵੀ ਕਰਾਇਆ, ਪਰ ਉਹਨੇ ਪੈਸੇ ਦੇ ਜ਼ੋਰ ਤੇ ਲਾ ਲਓ, ਕੁਛ ਵੀ ਲਾ ਲਓ, ਠੀਕ ਹੈ, ਸਾਰਾ ਕੁਛ ਜਿਹੜੇ ਗਵਾਹ ਨੇ ਹੋਰ ਨੇ ਮੁੱਕਰ ਗਏ, ਠੀਕ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਦੇਖ ਲਓ, ਉਹ ਚੰਗਾ ਲੱਗ ਰਿਹਾ ਕਰਨ ਉਹਦੇ ਖਿਲਾਫ ਇਹ ਸਾਰੇ ਹੋ ਖੜੇ, ਠੀਕ ਹੈ। ਪ੍ਰਸ਼ਾਸਨ ਕੀ ਹੋਰ ਕੀ, ਮਤਲਬ ਲਾ ਲਓ ਯਾਰ, ਉਹਦੇ ਖਿਲਾਫ ਇਹ ਹੋ ਗਏ, ਉਹਦੇ ਖਿਲਾਫ। ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਲ ਨਾ ਹੁਣ ਉਹ ਖੜੂਗਾ ਜਿਹੜਾ ਇੱਕ ਸੱਚਾ ਸਿੱਖ ਹੈ। ਤੇ ਮੈਂ ਸਭ ਤੋਂ ਵੱਡੀ ਗੱਲ ਕਹਿਣ ਲੱਗਿਆ, ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰਿਓ, ਠੀਕ ਹੈ। ਆਪਣੇ ਅੰਮ੍ਰਿਤਸਰ ਤੋਂ ਜਥੇਦਾਰ ਹੈ ਜਿਹੜਾ ਆਪਣਾ, ਉਹਦਾ ਕੋਈ ਬਿਆਨ ਹੀ ਨਹੀਂ ਆ ਰਿਹਾ ਯਾਰ। ਦੇਖੋ ਵੀ ਦੇਖੋ, ਸਿੱਖ ਤਾਂ ਇੱਕ ਨਾ ਸਭ ਨਾਲ ਖੜਦਾ ਹੈ। ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੇਖੋ ਬਹੁਤ ਵਧੀਆ ਚੱਲ ਰਿਹਾ ਹੈਗਾ, ਠੀਕ ਹੈ। ਇਹੋ ਜਿਹੇ ਬੰਦੇ ਨੇ ਨਾ ਜਿਹੜੇ ਆਪਣੇ ਅਕਾਲ ਤਖਤ ਦੇ ਵਾਰਸ ਹੋਣੇ ਚਾਹੀਦੇ ਨੇਗੇ, ਜਿਵੇਂ ਪਹਿਲਾਂ ਅਕਾਲੀ ਫੂਲਾ ਸਿੰਘ ਸੀਗਾ, ਠੀਕ ਹੈ। ਉਹੋ ਜਿਹੇ ਆਪਾਂ ਨੂੰ ਚਾਹੀਦੇ ਨੇ ਜਥੇਦਾਰ, ਜਿਹੜੇ ਯਾਰ ਚੰਗੇ ਮਾੜੇ ਤੇ ਕੁਛ ਬੋਲਦੇ ਨਹੀਂ, ਉਹਨਾਂ ਦਾ ਕੀ ਫਾਇਦਾ? ਲੀਡਰਾਂ ਦੇ ਚਮਚੇ ਬਣੇ ਬੈਠੇ ਨੇ, ਉਹਨਾਂ ਦਾ ਕੋਈ ਫਾਇਦਾ ਨਹੀਂ। ਹੁਣ ਮੈਂ ਲਾਸਟ ਤੇ ਗੱਲ ਇੱਕ ਕਹਿਣਾ ਬਾਈ ਓਏ, ਅੰਮ੍ਰਿਤਪਾਲ ਦੇ ਨਾਲ ਖੜੋ, ਸਾਰੇ ਡਟ ਕੇ ਖੜੋ, ਤੇ ਉਹੀ ਸੱਚਾ ਸਿੱਖ ਹੈ ਜਿਹੜਾ ਉਹਦੇ ਨਾਲ ਖੜੂਗਾ, ਠੀਕ ਹੈ। ਜਿਹੜਾ ਹੁਣ ਉਹਦੇ ਖਿਲਾਫ ਹੈ, ਉਹ ਯਾਰ ਮਤਲਬ ਲਾ ਲੈ ਉਹਨੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਜਿਹੜਾ ਬੰਦਾ ਉਹਦੇ ਖਿਲਾਫ ਹੈ ਸਿੱਖ ਹੋ ਕੇ, ਠੀਕ ਹੈ, ਉਹ ਕੋਈ ਸਿੱਖ ਨਹੀਂ ਹੈਗਾ, ਚਾਹੇ ਦੀ ਕੋਈ ਕੁਛ ਮਰਜ਼ੀ ਕਹੀ ਜਾਵੇ ਉਹ, ਠੀਕ ਹੈ। ਇੱਕ ਸੱਚਾ ਸਿੱਖ ਹੋਣ ਦੇ ਨਾਤੇ ਤੁਸੀਂ ਨਾ ਅੰਮ੍ਰਿਤਪਾਲ ਨਾਲ ਜ਼ਰੂਰ ਯਾਰ ਖੜੋ, ਠੀਕ ਹੈ। ਤੇ ਹੁਣ ਦੇਖ ਲਓ ਕਿੰਨਾ ਵਿਚਾਰਾ ਹੋਇਆ ਰੋਣ ਲੱਗ।
ਜੇਕਰ ਤੁਸੀਂ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਖੜਦੇ ਨਹੀਂ ਹੈਗੇ ਨਾ, ਤਾਂ ਤੁਸੀਂ ਐਂ ਹਿਸਾਬ ਲਾ ਲਓ ਵੀ ਗਾਹਾਂ ਰੇਪ ਹੁੰਦੇ ਰਹਿਣਗੇ, ਠੀਕ ਹੈ। ਤੇ ਕੋਈ ਕਿਸੇ ਦੀ ਵੀ ਹੈ ਯਾਰ, ਕੱਲ੍ਹ ਨੂੰ ਕਿਸੇ ਦੀ ਵੀ ਵਾਰੀ ਆ ਸਕਦੀ ਹੈ, ਕੋਈ ਵੀ ਹੈ ਆਪਣੇ ਪੰਜਾਬ ਦੇ ਵਿੱਚ ਲਾ ਲਓ ਤੁਸੀਂ, ਹਰੇਕ ਦੇ ਘਰ ਇਹ ਇਨਸੀਡੈਂਟ ਹੋ ਸਕਦਾ ਹੈਗਾ, ਠੀਕ ਹੈ। ਪਰ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ, ਠੀਕ ਹੈ। ਮੇਰੀ ਲਿਖ ਕੇ ਲੈ ਲਓ ਗੱਲ, ਜੇ ਤੁਸੀਂ ਅੱਜ ਅੰਮ੍ਰਿਤਪਾਲ ਦੇ ਨਾਲ ਨਾ ਖੜੇ ਨਾ, ਫੇਰ ਤੁਹਾਡੇ ਨਾਲ ਕੋਈ ਨਹੀਂ ਖੜਦਾ, ਕੋਈ ਵੀ। ਮੈਂ ਹੀ ਕਹਿਣਾ ਡਟ ਕੇ ਨਾ ਵੀ ਇਹਦੇ ਨਾਲ ਖੜੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ, ਠੀਕ ਹੈ। ਦੇਖ ਲਓ ਯਾਰ, ਬੰਦਾ ਕਿੰਨਾ ਚੰਗਾ ਲੱਗ ਰਿਹਾ ਕੰਮ ਕਰਨ, ਸਾਰਾ ਆਪਣੇ ਵਾਸਤੇ ਹੀ ਲੱਗ ਰਿਹਾ ਕਰਨ। ਉਹਨੂੰ ਤਾਂ 20 ਲੱਖ ਦਾ ਹੀ ਆਫਰ ਕਰੀ ਦੀ ਉਹ ਸਾਧ ਨੇ। ਜੇ ਉਹ ਬੰਦਾ ਇਹੋ ਜਿਹਾ ਹੁੰਦਾ, ਚੱਕ 20 ਲੱਖ ਉਹਦੀ ਲੈ ਲੈਂਦਾ, ਠੀਕ ਹੈ। ਉਹ ਬੰਦਾ ਬਸ ਆਪਣੇ ਪੰਜਾਬ ਦੀ ਲੜਾਈ ਲੜ ਲੈ ਰਿਹਾ, ਇੱਕ ਸਿੱਖੀ ਦੀ, ਠੀਕ ਹੈ। ਗੁਰੂ ਤੋਂ ਵੱਡਾ ਯਾਰ ਕੁਛ ਨਹੀਂਗਾ, ਤੁਹਾਨੂੰ ਮੈਂ ਦੱਸਤਾ। ਜਿਹੜੇ ਦੌੜ 'ਚ ਤੁਸੀਂ ਭੱਜੇ ਫਿਰਦੇ ਹੋ, ਕੁਛ ਵੀ ਨਹੀਂਗਾ ਗੁਰੂ।